ਇਹਨੂੰ ਦੇਖੋ ਜੀ, ਅਸੀਂ ਏਜੰਸੀ ਨਾਲ ਟੇਕ ਅਪ ਕਰ ਰਹੇ ਹਾਂ। ਇਹਨਾਂ ਨੂੰ ਛੇਤੀ ਤੋਂ ਛੇਤੀ ਸ਼ੁਰੂ ਕਰਨ ਨੂੰ ਵੀ ਕਿਹਾ ਹੈ।
ਛੇਤੀ ਤੋਂ ਛੇਤੀ ਤਾਂ ਛੇ ਸਾਲ ਨਹੀਂ ਹੁੰਦੇ।
ਅਸੀਂ ਨਾ ਅਸੀਂ ਅਸੀਂ ਦੇਖੋ, ਮੈਨੂੰ ਆਏ ਹਾਲੇ ਦੋ ਤਿੰਨ ਮਹੀਨੇ ਹੀ ਹੋਏ ਆ ਇੱਥੇ, ਤੇ ਇਸ ਤੋਂ ਮਤਲਬ ਕਿ ਜੋ ਸਾਡੀ ਪਲੈਨਿੰਗ ਹੈਗੀ ਹੈ ਕਿ ਅਸੀਂ ਇਹਨੂੰ ਅਗਲੇ ਮਹੀਨੇ ਤੱਕ ਜਿਹੜੀ ਇਹਦਾ ਪਹਿਲਾ ਜਿਹੜਾ ਸਪੈਨ ਹੈਗਾ, ਉਹਨੂੰ ਅਸੀਂ ਅਗਲੇ ਮਹੀਨੇ ਤੱਕ ਇਹਦੀ ਪੋਲਿੰਗ ਆਪਾਂ ਸ਼ੁਰੂ ਕਰ ਦਈਏ ਇਹਦੀ।
ਠੀਕ ਹੈ ਜੀ। ਹੂੰ ਲੋਕਾਂ ਲਈ ਚੱਲਦਾ ਕਦੋਂ ਤੱਕ ਚੱਲੇਗਾ?
ਲੋਕਾਂ ਲਈ ਚੱਲਦਾ ਅਹ, ਜੁਲਾਈ ਮਹੀਨੇ ਤੱਕ ਆਪਾਂ ਕਰ ਦਾਂਗੇ। ਕਿਉਂ ਸ਼ਿਵਮ?
ਜੁਲਾਈ ਜੁਲਾਈ ਅਗਸਤ।
ਹਾਂ, ਆਲਮੋਸਟ।
ਨਹੀਂ, ਇਹ ਆਪਣਾ ਕਦੋਂ ਆਪਾਂ ਕਿਹੜੀ ਤਰੀਕ ਨੂੰ ਸਟਾਰਟ ਕੀਤਾ ਸੀਗਾ?
ਸਰ, ਇਹ ਹੋਇਆ ਸੀ ਜੀ ਫਰਵਰੀ ਦੋ ਹਜ਼ਾਰ ਬਾਈ।
ਹੂੰ ਕਦੋਂ ਤੱਕ ਕੰਪਲੀਟ ਕਰਨਾ ਸੀਗਾ?
ਕੰਪਲੀਸ਼ਨ ਤਾਂ ਹੈਗੀ ਸਰ ਇਹਦੀ ਨੌਵੀਂ ਨੌਵੀਂ
ਫਰਵਰੀ ਬਾਈ ਦੇ ਵਿੱਚ ਸ਼ੁਰੂ ਕੀਤਾ ਸੀਗਾ, ਮਤਲਬ ਕਿ ਨਵੰਬਰ ਬਾਈ ਤੱਕ ਕੰਪਲੀਟ ਹੋਣਾ ਚਾਹੀਦਾ ਸੀ।
ਜੀ। ਉਹਦੇ ਸਰ ਆਪਣੇ ਨਾ ਪੋਰਸ ਦੇ ਕੇਸ ਸੀਗੇ, ਉਹ ਤੁਹਾਡੇ ਥਰੂ ਹੀ ਕਲੀਅਰ ਹੋਇਆ,
ਠੀਕ ਹੈ।
ਹੂੰ
ਹਾਂ, ਉਹਨਾਂ ਨੂੰ ਉਹਨਾਂ ਨੂੰ ਕਿੰਨਾ ਟਾਈਮ ਲੱਗ ਗਿਆ?
ਤੁਹਾਡੀ ਨੌਲੇਜ ਹੋਇਆ। ਉਹ ਆਪਣਾ ਅਪ੍ਰੈਲ ਦੇ ਵਿੱਚ ਕਲੀਅਰ ਹੋਇਆ।
ਛੇ ਕੁ ਮਹੀਨੇ ਲੱਗੇ ਉਹਨਾਂ ਨੂੰ, ਛੇ ਕੁ ਮਹੀਨੇ ਉਹਨਾਂ ਨੂੰ ਐਕਸਟਰਾ ਲੱਗੇ ਮੈਕਸੀਮਮ।
ਹਾਂਜੀ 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 ਅਪ੍ਰੈਲ, ਹਾਂਜੀ। ਉਸ ਤੋਂ ਬਾਅਦ ਹੀ ਸਰ ਬ੍ਰਿਜ ਅਸੈਂਬਲ ਹੋਣਾ
ਨਹੀਂ ਨਹੀਂ, ਫਿਰ ਉਹ ਉਸ ਉਸ ਹਿਸਾਬ ਨਾਲ ਵੀ ਮਈ ਤੇਈ ਤੱਕ ਹੋਣਾ ਚਾਹੀਦਾ ਸੀਗਾ।
ਉਸ ਤੋਂ ਕਿ ਆਪਣਾ ਬ੍ਰਿਜ ਅਸੈਂਬਲ ਹੀ ਉਸ ਤੋਂ ਬਾਅਦ ਹੋਣਾ ਸ਼ੁਰੂ ਹੋਇਆ, ਕਿਉਂਕਿ ਪੇਟ
ਤੇ ਮੈਂ ਮੰਨ ਲਈ ਤੁਹਾਡੀ ਗੱਲ, ਉਹ ਛੇ ਮਹੀਨੇ ਕੱਢ ਦਿਓ ਵਿੱਚੋਂ, ਫਿਰ ਵੀ ਮਈ ਤੇਈ ਤੱਕ ਹੋਣਾ ਚਾਹੀਦਾ ਸੀਗਾ। ਉਹ ਮਜ਼ਾਕ ਥੋੜ੍ਹੀ ਹੈ ਯਾਰ, ਆਪਾਂ ਸਾਰਾ ਸ਼ਹਿਰ ਇੱਧਰਲਾ ਆਪਾਂ ਰੋਕ ਕੇ ਰੱਖਿਆ ਹੋਇਆ, ਲੋਕ ਇੱਥੇ ਰੋਜ਼ ਧਰਨੇ ਮਾਰਦੇ ਆ। ਤੇ
ਨਹੀਂ, ਉਹ ਤਾਂ ਚਲੋ ਅਹ,
ਮਈ ਜੂਨ ਚ ਫਿਰ ਕੀ ਹੋਇਆ ਜੀ? ਫਲੱਡ ਦਾ ਦੱਸ ਰਹੇ ਤੁਸੀਂ?
ਫਿਰ ਪਾਣੀ ਪੂਣੀ ਦੀ ਦਿੱਕਤ ਸਰ, ਨਹਿਰ ਦਾ ਵੀ।
ਕੀ ਪਾਣੀ ਪੂਣੀ ਦੱਸੋ ਜੀ, ਇੱਥੇ ਰਹਿੰਦੇ ਆ, ਕੀ ਕਿੱਥੇ ਪਾਣੀ ਆ ਗਿਆ?
ਹਾਂਜੀ ਸਰ, ਆਪਣਾ ਨਹਿਰ 'ਚ ਵੀ ਨਹਿਰ 'ਚ ਵੀ ਨਹੀਂ ਨਹੀਂ ਨਹੀਂ
ਐਵੇਂ ਹਵਾ 'ਚ ਨਾ ਗੱਲ ਕਰੀ, ਗੱਲ ਹੈਗੀ ਤੁਹਾਡਾ ਛੇ ਮਹੀਨੇ ਦਾ ਤੁਹਾਡਾ ਮੰਨ ਲਿਆ ਕਿ ਵੈਲਿਡ ਗਰਾਊਂਡ ਹੈਗਾ, ਹੁਣ ਤੁਹਾਡਾ ਗਰਾਊਂਡ ਹੀ ਨਹੀਂ ਹੈ।
ਹਾਂ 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 ਨਹੀਂ, ਮੈਂ ਮੈਂ ਇਹਨਾਂ ਨਾਲ ਨਾ ਕੀਤੀ ਸੀ ਗੱਲ ਮੈਂ।
ਤੁਸੀਂ ਕੰਪਨੀ ਕੰਪਨੀ ਦਾ ਕੌਣ ਹੈ ਇੱਥੇ?
ਇਹੀ ਨੇ ਇਹੀ ਨੇ ਕੰਪਨੀ।
ਕੀ ਤੁਸੀਂ ਕੰਪਨੀ ਦੇ ਕੀ ਹੈ?
ਮੈਂ ਇੱਥੇ
ਤੁਸੀਂ ਇੰਚਾਰਜ ਹੈ, ਤੁਹਾਡਾ ਕੋਈ ਇਹਨਾਂ ਦਾ ਐਗਰੀਮੈਂਟ ਹੈ?
ਨਹੀਂ ਨਹੀਂ, ਇਹ ਰਿਪਰੈਜ਼ੈਂਟੇਟਿਵ ਹੈ ਨਾ ਕੰਪਨੀ, ਇੰਜੀਨੀਅਰ ਨੇ ਇਹ, ਸਾਈਟ ਇੰਜੀਨੀਅਰ।
ਇਸ ਤਰ੍ਹਾਂ ਦਾ ਕੋਈ ਇਹ ਇੰਜੀਨੀਅਰ ਨੇ, ਜਦੋਂ ਅਸੀਂ ਬੁਲਾਉਂਦੇ ਆ ਕੰਪਨੀ ਦਾ ਕੋਈ ਆਥੋਰਾਈਜ਼ਡ ਬੰਦਾ ਕਿਉਂ ਨਹੀਂ ਆਉਂਦਾ ਹੈਗਾ?
ਹਾਂਜੀ ਹਾਂਜੀ।
ਇੰਜੀਨੀਅਰ ਦਾ ਕੀ, ਕੰਟਰੈਕਟਰ ਦਾ, ਉਹ ਕੰਟਰੈਕਟਰ ਦੇ ਇੱਥੇ ਕਿੰਨੇ ਵਿਜ਼ਿਟ ਹੋਏ ਆ?
ਕੰਟਰੈਕਟਰ ਦੇ ਵਿਜ਼ਿਟ ਮੇਰੇ ਹੁੰਦੇ ਹੋਏ ਤਾਂ ਚਾਰ ਪੰਜ ਵਿਜ਼ਿਟ ਹੋ ਗਏ ਆ। ਬੀਪੀ ਜੈਨ ਜੀ ਆਪਣੇ ਆਏ ਸੀਗੇ ਪਿੱਛੇ, ਤੇ ਸੰਦੀਪ ਸਿੰਘ ਆਏ ਸੀਗੇ।
ਤੇ ਆਪਾਂ ਆਪਾਂ ਕੰਪਨੀ ਤੇ ਜਿਹੜਾ ਇਹ ਇੰਨਾ ਜ਼ਿਆਦਾ ਡਿਲੇ ਹੈ, ਇਹਦਾ ਕੀ ਕੀ ਕਾਰਵਾਈ ਕੀਤੀ ਹੈ?
ਹਾਂਜੀ। ਹੂੰ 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 ਅਸੀਂ ਇਹਨਾਂ ਨੂੰ ਨੋਟਿਸ ਇਸ਼ੂ ਕੀਤਾ ਹੋਇਆ ਲਿਕੁਇਡ ਡੈਮੇजेस ਦਾ।
ਨੋਟਿਸ ਤੁਸੀਂ ਇਸ਼ੂ ਕਰਤਾ, ਉਹ ਤਾਂ ਫਰਦਰ ਵੀ ਆਪਾਂ ਉਹਨਾਂ ਖਿਲਾਫ ਕੋਈ ਪ੍ਰੋਸੀਡ ਕਰੀਏ ਨਾ, ਨੋਟਿਸ ਇਸ਼ੂ ਕਰਤਾ ਤਾਂ ਗੱਲ ਨਹੀਂ ਬਣਨੀ।
ਹਾਂਜੀ ਹਾਂਜੀ। ਹਾਂ ਹਾਂ ਦੇਖੋ, ਅਸੀਂ ਇਹਨਾਂ ਨੂੰ ਨੋਟਿਸ ਇਸ਼ੂ ਕਰਤਾ ਇਹਨੂੰ।
ਬਲੈਕ ਲਿਸਟ ਕਰੋ ਇਹਨਾਂ ਨੂੰ। ਤੁਹਾਡਾ ਜਿਹੜਾ ਇੱਕ ਸਾਲ ਇੱਕ ਸਾਲ ਡਿਲੇ ਹੈ ਘੱਟੋ ਘੱਟ।
ਸਪੈਨ ਦਾ ਸਰ ਪਤਾ ਨਹੀਂ ਹੈ, ਬਿਲਕੁਲ ਸਹੀ ਗੱਲ ਹੈ।
ਹੂੰ
ਉਹਦੇ ਨਾ ਜਿਹੜਾ ਆਪਣਾ ਸਪੈਨ ਜਿਹੜਾ ਹੁਣ ਇਸ ਵੇਲੇ ਜੁੜਿਆ ਹੋਇਆ, ਉਹਦਾ ਸਾਰਾ ਮਟੀਰੀਅਲ ਸਾਈਡ ਤੇ ਆ ਕੇ ਪਿਆ ਸੀ ਆਪਣਾ।
ਤੁਸੀਂ ਕੀ ਡੈਮੇਜਸ ਕੀ ਕਿੰਨੇ ਕੀ ਕੀ ਕੀ
ਅਸੀਂ ਇਹ ਨੋਟਿਸ ਇਸ਼ੂ ਕੀਤਾ ਇਹਨਾਂ ਨੂੰ ਵੀ ਜੋ ਤੁਸੀਂ ਡਿਲੇ ਕਰਦੇ ਪਏ ਹੋ, ਸਾਨੂੰ ਉਹਦੀ ਐਕਸਪਲੇਨੇਸ਼ਨ ਦਿਓ, ਅਦਰਵਾਈਜ਼ ਅਸੀਂ ਐਜ਼ ਪਰ ਐਗਰੀਮੈਂਟ।
ਕਦੋਂ ਦਿੱਤਾ ਨੋਟਿਸ, ਕਿਹੜੀ ਤਰੀਕ ਨੂੰ? ਮੇਰੇ ਕੋਲ ਛੇ ਮਹੀਨੇ ਪਹਿਲਾਂ ਵੀ ਇਹੀ ਜਵਾਬ ਸੀ ਮੈਨੂੰ ਦਿੱਤਾ ਹੈ।
ਡੇਟ ਤਾਂ ਯਾਦ ਹੈ, ਡੇਟ ਨਹੀਂ ਦਿੱਤਾ।
ਸਰ, ਇਹ ਤਾਂ ਰੂਟੀਨ ਚ ਆ ਰਿਹਾ ਹੁਣ ਤਿੰਨ ਚਾਰ।
ਐਕਸੀ ਸਾਹਿਬ, ਸਾਈਟ ਤੇ ਆਈ ਸਾਈਟ ਤੇ ਉਹਨੂੰ ਫਾਈਲ ਲੈ ਕੇ ਆਉਣੀ ਚਾਹੀਦੀ ਹੈ।
ਪੰਦਰਾਂ ਵੀਹ ਦਿਨ, ਪੰਦਰਾਂ ਵੀਹ ਦਿਨ ਹੋ ਗਏ।
ਦੇਖੋ, ਤੁਹਾਡਾ ਜਿਹੜਾ ਜਿਹੜਾ ਨੋਟਸ ਹੈ ਇਹਨਾਂ ਨੂੰ ਸਾਲ ਤੇ ਗਏ ਹੋਏ ਆ, ਉਹਨੂੰ ਤੁਸੀਂ ਕੰਢੇ ਲਾਓ, ਕਾਰਵਾਈ ਕਰੋ ਉਹਨਾਂ ਤੇ ਕੋਈ।
ਸਾਡਾ ਕੰਮ ਅੱਜ ਵੀ ਨਹੀਂ ਹੋਇਆ।
ਬੂਮ ਕਦ ਤੱਕ ਹੋ ਜਾਊਗਾ ਫਿਰ?
ਕਾਰਵਾਈ ਕਰ ਦਾਂਗੇ।
ਇਹ ਤਾਂ ਹਲੇ ਅਗਸਤ ਹਾਲੇ ਕਹਿੰਦੇ ਅਗਲਾ।
ਦੇਖੋ, ਅਸੀਂ ਤਾਂ ਇਹਨੂੰ ਅਸੀਂ ਪੰਦਰਾਂ ਫਰਵਰੀ ਦੇ ਨੇੜੇ ਤੇੜੇ ਕੋਸ਼ਿਸ਼ ਹੈ ਸਾਨੂੰ ਇਹਨੂੰ ਪੋਲਿੰਗ ਕਰਨੀ ਸ਼ੁਰੂ ਕਰ ਦਈਏ ਇਹਦੀ।
ਅੱਛਾ।
ਪੰਦਰਾਂ ਫਰਵਰੀ ਦੇ ਨੇੜੇ ਤੇੜੇ। ਆ ਦੇਖੋ, ਟੈਸਟਿੰਗ ਵੀ ਹੋ ਰਹੀ ਹੈ ਇਹਦੀ, ਇਹਨੂੰ ਦੋ ਤਿੰਨ ਦਿਨ ਹੋ ਗਏ ਕਰਦੇ ਹੋਏ ਨੂੰ। ਦੇਖੋ, ਇਹ ਨਾ ਸਰ ਮਤਲਬ ਕਿ ਟਿਪੀਕਲ ਕੰਮ ਹੈ, ਇੱਕ ਸੌ ਪੈਂਤੀ ਮੀਟਰ ਸਪੈਨ, ਇਹ ਬਹੁਤ ਵੱਡਾ ਸਪੈਨ ਹੈ, ਸਿੰਗਲ ਸਪੈਨ ਹੈ।
ਸਿੰਗਲ ਪ੍ਰੋਜੈਕਟ
ਮੈਨੂੰ ਨਹੀਂ ਲੱਗਦਾ ਕਿ ਸ਼ਾਇਦ ਪੰਜਾਬ ਦੇ ਵਿੱਚ, ਮੈਨੂੰ ਮਤਲਬ ਕਿ ਮੈਨੂੰ ਲੱਗਦਾ ਕਿ ਇਹ ਬਹੁਤ ਵੱਡਾ ਸਪੈਨ ਹੈ ਆਪਣੇ ਆਪ 'ਚ।
ਪੂਰੇ ਪੰਜਾਬ ਦਾ ਸਰ ਸਭ ਤੋਂ ਵੱਡਾ ਸਪੈਨ
ਇਹ ਟਿਪੀਕਲ ਕੰਮ ਹੈ, ਮਤਲਬ ਕਿ ਇਹ ਨਾ ਈਜ਼ੀ ਨਹੀਂ ਹੈਗਾ।
ਸਰ, ਇਹ ਕੰਮ ਟਿਪੀਕਲ ਹੈ, ਤੁਸੀਂ ਜਿਹੜੀ ਕੈਲਕੂਲੇਸ਼ਨ ਕੀਤੀ ਹੈ ਤੇ ਉਹ ਸਾਰਾ ਤੁਸੀਂ ਇਹਦੀ ਕਿੰਨਾ ਲੰਬਾ ਹੈ, ਕਿੰਨਾ ਟਿਪੀਕਲ ਹੈ, ਉਹ ਦੇਖ ਕੇ ਨੌ ਮਹੀਨੇ ਆਪਾਂ ਲਾਏ ਹੋਣੇ ਆ ਨਾ, ਜਾਂ ਉਹ ਕਿਸੇ ਅਨਪੜ੍ਹ ਨੇ ਲਾਤੇ ਸੀਗੇ
ਹਾਂਜੀ ਹਾਂਜੀ ਹੂੰ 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 ਹਾਂ, ਉਹ ਹਾਂ, ਮਤਲਬ ਮੇਰੇ ਤੋਂ ਪਹਿਲਾਂ ਹੀ ਲੱਗੇ ਹੋਏ ਆ। ਹਾਂ, ਉਹ ਤਾਂ ਠੀਕ ਹੈ ਤੁਹਾਡੀ ਗੱਲ, ਹੋਣਾ ਤਾਂ ਚਾਹੀਦਾ ਸੀਗਾ।
ਜੀ। ਆਪਣੀਆਂ ਟੈਕਨੀਕੈਲਿਟੀਜ਼ ਹੈ, ਪਰ ਇਹ ਜਿਹੜਾ ਇੱਕ ਸਾਲ ਦਾ ਡਿਲੇ ਹੈ, ਇਹਦਾ ਕਰਕੇ ਨੋਟਿਸ ਤਾਂ ਬਹੁਤ ਦੇਰ ਤੱਕ ਯਾਰ।
ਹਾਂਜੀ ਹਾਂਜੀ ਉਹ ਅਸੀਂ ਨੋਟਿਸ ਇਸ਼ੂ ਕਰ ਦਿੱਤਾ ਹੈ ਤੇ ਵਿਦਇਨ ਸਾਨੂੰ ਜੇ ਕੋਈ ਐਪਰੋਪ੍ਰੀਏਟ ਇਹਨਾਂ ਦਾ ਜਵਾਬ ਨਹੀਂ ਆਏਗਾ ਨਾ, we will take action.
ਮੈਨੂੰ ਤਾਂ ਸਵੇਰ ਸਵੇਰ ਤੱਕ ਦੱਸੋ ਕਦੋਂ ਨੋਟ ਕੀਤੇ ਹੋਏ ਆ ਤੇ ਉਹਨੂੰ ਕਦੋਂ ਕਨਕਲੂਡ ਕਰ।
ਹਾਂ, ਠੀਕ ਹੈ, ਓਕੇ।
ਅਪਰੋਪਰੀਏਟ ਜਵਾਬ ਤੁਹਾਡੇ ਕੋਲ ਖੜੇ ਆ, ਪੁੱਛ ਲਓ ਕੀ ਅਪਰੋਪਰੀਏਟ ਜਵਾਬ।
ਹਾਂ, ਇਹਨਾਂ ਕੋਲ ਤਾਂ ਚਲੋ ਹੈੱਡ ਆਫਿਸ ਨੋਟਿਸ ਗਿਆ ਹੋਏਗਾ ਨਾ, ਇਹਨਾਂ ਨੂੰ ਤਾਂ ਨਹੀਂ ਸ਼ਾਇਦ ਇਹਨਾਂ।
ਫਿਰ ਜਦੋਂ ਸਾਈਟ ਹੀ ਇਹ ਦੇਖ ਰਹੇ ਆ, ਫਿਰ ਇਹਨੂੰ ਪੁੱਛ ਲਓ ਕੀ ਹੈ ਉਹ, ਹੋਰ ਕੀ ਕੀ ਇਹਦਾ ਕੋਈ ਰੀਜ਼ਨੇਬਲ ਹੋਰ ਕੀ ਡਿਲੇ ਦਾ
ਹਾਂ, ਦੱਸੋ ਜੀ, ਤੁਸੀਂ ਦੱਸ ਦਿਓ।
ਸਰ ਡੇਜ਼ ਤੁਹਾਨੂੰ ਜਿਵੇਂ ਪਾਣੀ ਵੀ ਇੰਨਾ ਤੇਜ਼ ਚੱਲਿਆ, ਤੁਹਾਨੂੰ ਪਤਾ ਹੈ।
ਹੈਗਾ। ਹੋਰ ਇੱਥੇ ਸੁੱਕੇ 'ਚ ਬਣਨਾ
ਹੂੰ
ਨਹੀਂ ਸਰ, ਸੁੱਕੇ ਸਰ,
ਸੀ ਕੋਲੇ ਪਾਣੀ 'ਚ, ਪਹਿਲਾਂ ਆਲਰੇਡੀ ਪਤਾ ਸੀਗਾ ਇੱਦਾਂ।
ਹੂੰ
ਸਰ ਸੁੱਕੇ ਫਿਰ ਆਪਣਾ ਸਰ ਨਹੀਂ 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 ਬਿਲਕੁਲ ਸਰ, ਪਤਾ ਕੀ ਹੈ ਸਰ, bridge sir bridge
ਯਾਰ ਕੋਈ ਆਪਾਂ ਗੱਲ ਉਹ ਕਰੀਏ ਜਿਹੜੀ ਕਿ ਵੈਲਿਡ ਹੋਵੇ। ਪਾ- ਪਾਣੀ ਤੇ ਪੁਲ ਬਣਾਉਣਾ ਹੈਗਾ, ਪਹਿਲਾਂ ਹੀ ਪਤਾ ਸੀ ਇੱਦਾਂ?
ਹੂੰ
sir bridge ਆਪਣਾ ਜਿਵੇਂ ਫੋਰ ਲੇਨ ਹੈਗਾ, ਬੱਤੀ ਮੀਟਰ ਦਾ ਬ੍ਰਿਜ ਬਣਦਾ, ਬੱਤੀ ਤੋਂ ਤੇਤੀ ਮੀਟਰ ਦਾ।
ਪਹਿਲਾਂ ਨਹੀਂ ਪਤਾ ਸੀਗਾ ਐਗਰੀਮੈਂਟ ਵੇਲੇ?
ਨਹੀਂ ਸਰ, ਠੀਕ ਹੈ।
ਐਗਰੀਮੈਂਟ ਤੋਂ ਬਾਅਦ ਦੀ ਗੱਲ ਹੈ।
ਨਹੀਂ ਨਹੀਂ ਉਹ ਤੁਹਾਡੀ ਗੱਲ ਬਿਲਕੁਲ ਤੇ
ਹਾਂ, ਆਪਣਾ ਡਿਲੇ ਇੱਕ ਸਾਲ ਦੇ ਡਿਲੇ ਦਾ ਕੀ ਕਾਰਨ ਹੈ ਦੱਸੋ। ਘੱਟੋ ਘੱਟ ਇੱਕ ਸਾਲ ਦਾ ਡਿਲੇ ਹੈ, ਉਹਦਾ ਕੀ ਕਾਰਨ ਹੈ?
ਹੂੰ
ਉਹਦੇ ਲਈ ਕੌਣ ਜ਼ਿੰਮੇਵਾਰ ਹੈ? ਇਹ ਲੋਕਾਂ ਦਾ ਨੁਕਸਾਨ ਹੋ ਰਿਹਾ, ਇੱਧਰ ਵਾਲਾ ਸ਼ਹਿਰ ਆ ਸਾਰਾ ਇੱਦਾਂ ਹੀ ਪਿਆ, ਇਹਦਾ ਇਹਦੀ ਰਿਸਪੌਂਸਿਬਿਲਟੀ, ਇੱਕ ਸਾਲ ਦਾ ਡਿਲੇ ਕੋਈ ਮਜ਼ਾਕ ਹੈ? ਕੋਈ ਇੱਕ ਰੀਜ਼ਨ ਵੈਲਿਡ ਹੈਗਾ ਦੱਸੋ ਮੈਨੂੰ ਤੁਹਾਡੇ। ਇਹ ਜੇ ਤੁਹਾਡੇ ਮੁਤਾਬਕ, ਮੈਂ ਤਾਂ ਡੇਟਸ ਚੈੱਕ ਕੀਤੀਆਂ ਨਹੀਂ ਵੈਸੇ, ਜੇ ਤੁਹਾਡੀਆਂ ਡੇਟਸ ਹੀ ਮੰਨ ਲਈਏ, ਤੁਹਾਡਾ ਜਿਹੜਾ ਨਵੰਬਰ ਫਰਵਰੀ 'ਚ ਪੂਰਾ ਹੋਣਾ ਚਾਹੀਦਾ ਸੀਗਾ, ਤੇ ਛੇ ਮਹੀਨੇ ਹੋਰ ਲਾ ਲਓ, ਜੇ ਤੁਹਾਡੀਆਂ ਡੇਟਸ ਤੇ ਵੀ ਚੱਲੀਏ ਫਿਰ ਵੀ ਤੁਹਾਡਾ ਇੱਕ ਸਾਲ ਦਾ ਡਿਲੇ ਹੈ।
ਹੂੰ ਹੂੰ
ਇੱਕ ਸਾਲ ਦਾ ਡਿਲੇ ਕੋਈ ਛੋਟੀ ਚੀਜ਼ ਤਾਂ ਹੈ ਨਹੀਂ। ਕੋਈ ਤੁਹਾਡੇ ਕੋਲ ਵੈਲਿਡ ਰੀਜ਼ਨ ਨਹੀਂ ਹੈਗਾ। ਇਹ ਥੋੜ੍ਹੀ ਨਾ ਫੜੋ ਇੰਨੇ ਕੰਮ ਯਾਰ, ਜੇ ਨਹੀਂ ਹੁੰਦੇ ਤੇ ਹੋਰ ਕਰ ਲੂੰਗਾ।
ਹੂੰ
ਕਾਰਵਾਈ ਕਰਕੇ ਦਿਓ ਜੀ ਨੋਟਿਸ।
ਠੀਕ ਹੈ, ਉਹ ਤਾਂ ਅਸੀਂ ਆਲਰੇਡੀ ਇਸ਼ੂ ਕਰ ਹੀ ਦਿੱਤੀ ਹੈ।
ਨਹੀਂ ਨਹੀਂ, ਉਹ ਨਹੀਂ ਇਸ਼ੂ ਨਹੀਂ, ਨੋਟਿਸ ਨੋਟਿਸ ਬਹੁਤ ਹੋ ਲਏ, ਉਹਨੂੰ ਕਿਸੇ ਕਨਕਲੂਡ ਕਰੋ।
ਅਸੀਂ ਨਾ, ਨਹੀਂ ਨਹੀਂ ਸਰ, ਏਦਾਂ ਨਾ, ਹਾਂ, ਅਸੀਂ ਨਾ ਜਿਵੇਂ ਹਾਇਰ ਆਫਿਸ ਨੂੰ ਲਿਖ ਦਿੱਤਾ ਹੈ, ਜਿਵੇਂ ਅਸੀਂ ਉਹਨਾਂ ਨਾਲ ਡਿਸਕਸ ਵੀ ਕਰਾਂਗੇ ਮੈਟਰ, ਤੁਹਾਡਾ ਵੀ ਵੇਰਵਾ ਦੇਵਾਂਗੇ।
ਹੂੰ ਕਿਹਨੂੰ ਲਿਖਿਆ ਦੱਸੋ, ਕਿਹਨੂੰ ਲਿਖਿਆ,
ਅਸੀਂ ਐਸਸੀ ਸਾਹਿਬ ਨੂੰ ਲਿਖਿਆ
ਕੌਣ ਨੇ ਸੀ ਤੁਹਾਡੇ?
ਹਾਂਜੀ, ਐਸਸੀ ਸਾਹਿਬ ਨੂੰ ਲਿਖਿਆ ਜੀ, ਐਸਸੀ ਸਾਹਿਬ ਨੂੰ ਮੈਂ ਤੇ ਉਹ ਪੂਰੀ ਕੋਲੈਪਸ ਕਰ ਜਾਏਗੀ।
ਕਾਪੀ, ਸਾਡੇ ਐਸਸੀ ਸਾਹਿਬ ਨੇ ਸਤੀਸ਼ ਕੁਮਾਰ ਗੋਇਲ ਜੀ।
ਰੋਡਸ ਲੱਗੇ ਨਾ ਸਰ ਇਹ ਆਪਣਾ ਇੱਧਰ ਪਹਿਲਾਂ ਹੀ ਬ੍ਰਿਜ ਬਣ ਕਾਫੀ ਕਾਫੀ ਸਲੋ ਪੈਂਦਾ।
ਹੂੰ ਹੂੰ
ਮੈਂ ਦੇਖਿਆ ਨਾ ਬੰਦੇ ਬਹੁਤ ਲੱਗੇ, ਉਹ ਕੰਪਰੈਸ਼ਰ ਲੈਂਬਰ ਦੇ ਵਿੱਚ ਕੰਪਰੈਸ਼ਰ ਲੈਂਬਰ ਉਹਦੇ ਵਿੱਚ ਤਾਂ ਹੁੰਦੀ ਹੈ ਕਿ ਆਪਾਂ ਹਾਫ ਵੀ ਬ੍ਰਿਜ ਬਣਾ ਕੇ ਨਾਲੋਂ ਨਾਲ ਪੁਸ਼ ਕਰ ਸਕਦੇ।
ਹੂੰ
ਸਾਹਿਬ, ਐਮਐਲਏ ਰੋਪੜ ਬੋਲ ਰਿਹਾ ਜੀ, ਦਿਨੇਸ਼ ਚੱਢਾ ਐਡਵੋਕੇਟ। ਕੀ ਹਾਲ ਹੈ ਜੀ?
ਆ ਮੈਂ ਰੋਪੜ ਖੜਾ, ਜਿਹੜਾ ਆਪਣਾ ਨੈਸ਼ਨਲ ਹਾਈਵੇ ਤੇ ਪੁਲ ਬਣ ਰਿਹਾ, ਤੁਹਾਡੇ ਐਕਸੀਅਨ ਵੀ ਮੇਰੇ ਕੋਲ ਨੇ
ਅੱਛਾ ਸਰ।
ਤੇ ਆ ਤੁਹਾਡੇ ਜਿਹੜੇ ਕੰਪਨੀ ਪੁਲ ਬਣਾਉਂਦੀ ਹੈ, ਇਹਦੇ ਨੁਮਾਇੰਦੇ ਵੀ ਕੋਲ ਹੈ।
Right sir.
ਇਹ ਦੇਖੋ, ਇਹਦਾ ਇੱਕ ਸਾਲ ਤੋਂ ਜ਼ਿਆਦਾ ਡਿਲੇ ਹੋ ਗਿਆ। ਜੇ ਅਸੀਂ ਨਾ ਬ- ਜਿਹੜਾ ਇਹਨਾਂ ਨੂੰ ਫੋਰੈਸਟ ਕਲੀਅਰੈਂਸ ਵਗੈਰਾ ਲਈ ਸਮਾਂ ਲੱਗਿਆ, ਜੇ ਉਹ ਮਾਈਨਸ ਵੀ ਕਰ ਦਈਏ ਤਾਂ ਵੀ ਇਹ ਇੱਕ ਸਾਲ ਤੋਂ ਜ਼ਿਆਦਾ ਡਿਲੇ ਹੈ ਇਹਦਾ ਪੁਲ ਦਾ, ਤੇ ਇੰਨੇ ਲੋਕ ਖੱਜਲ ਹੋ ਰਹੇ ਆ।
ਠੀਕ ਹੈ ਸਰ। ਰਾਈਟ ਸਰ। ਸਰ, ਕਾਈਂਡਲੀ ਜਿਹੜਾ ਜਿਹੜਾ ਸਰ ਇਹਦੇ ਤੇ ਬਣ ਰਿਹਾ ਆਪਣਾ ਇੱਕ ਸੌ ਤੀਹ ਮੀਟਰ ਵਾਲਾ ਜੀ?
ਹਾਂਜੀ ਹਾਂਜੀ
ਇੱਕ ਸੌ ਪੈਂਤੀ ਮੀਟਰ।
ਇੱਕ ਸੌ ਪੈਂਤੀ ਮੀਟਰ, ਹਾਂਜੀ।
ਇੱਕ ਸੌ ਪੈਂਤੀ ਮੀਟਰ।
ਇੱਕ ਸੌ ਪੈਂਤੀ ਮੀਟਰ, ਅੱਛਾ ਸਰ, ਹਾਂਜੀ ਹਾਂਜੀ।
ਇਹ ਇੱਕ ਸਾਲ ਤੋਂ ਜ਼ਿਆਦਾ ਡਿਲੇ ਹੈ ਤੇ ਜਦੋਂ ਵੀ ਅਸੀਂ ਪੁੱਛੀਏ ਤੁਹਾਡੇ ਅਧਿਕਾਰੀਆਂ ਨੂੰ, ਸਾਨੂੰ ਇਹ ਜਵਾਬ ਮਿਲਦਾ ਕਿ ਅਸੀਂ ਕੰਪਨੀ ਨੂੰ ਨੋਟਿਸ ਦੇ ਦਿੱਤਾ ਹੋਇਆ। ਇਹ ਹੁਣ ਕੋਈ ਕਨਕਲੂਡ ਕਰੋ ਨੋਟਿਸ ਨੂੰ ਜਾਂ ਤੇ ਕੋਈ ਕਾਰਵਾਈ ਕਰੋ ਜੀ।
ਸਰ, ਮੈਂ ਨਾ ਇਹਨੂੰ ਡੇ ਟੂ ਡੇ ਮੈਂ ਗਰੁੱਪ ਬਣਾ ਕੇ, ਮਤਲਬ ਕਿ ਵੀ ਮੈਂ ਥੋੜ੍ਹਾ ਚਿਰ ਹੀ ਹੋਇਆ ਇਹਨੂੰ, ਇਹਨਾਂ ਦਾ ਬਹੁਤ ਜ਼ਿਆਦਾ ਮੈਨੂੰ ਕੀਤਾ ਹੋਇਆ ਸਰ।
ਜੀ।
ਇੱਕ ਵਾਰ ਨਾ ਜਦੋਂ ਆਹ ਇਹਦੀ ਪਹਿਲੇ ਵਾਲੇ ਦੀ ਹੋ ਗਈ ਸਰ ਪੁਸ਼ਿੰਗ, ਜਦੋਂ ਇਹ ਇਹ ਸਰ ਹੋਊਗਾ, ਥੋੜ੍ਹਾ ਐਕਸਪੀਡਾਈਟ ਹੋ ਜਾਊਗਾ ਸਰ।
ਹੂੰ
ਮੈਂ ਉਮੀਦ ਹੈ ਸਰ।
ਨਹੀਂ, ਦੇਖੋ, ਮੇਰੀ ਗੱਲ ਸੁਣੋ, ਐਕਸਪੀਡਾਈਟ ਕਰਨਾ ਆਪਾਂ ਕੋਈ ਇਹਨਾਂ ਤੋਂ ਆਸਾਨ ਨਹੀਂ ਕਰਾਉਣਾ। ਇਹਨਾਂ ਨੇ ਜਿਹੜਾ ਡਿਲੇ ਕੀਤਾ ਉਹਦਾ ਇਹਨਾਂ ਤੇ ਕਾਰਵਾਈ ਕਰਕੇ ਦਿਓ ਮੈਨੂੰ ਜੋ ਵੀ ਤੁਹਾਡੇ ਐਜ਼ ਪਰ ਐਗਰੀਮੈਂਟ ਬਣਦੀ ਹੈ, ਜੋ ਡੈਮੇजेस ਬਣਦੇ ਉਹ ਇਹਨਾਂ ਤੇ ਪਾਓ, ਬਲੈਕ ਲਿਸਟਿੰਗ ਬਣਦੀ ਉਹ ਕਰੋ, ਕਿੰਨੇ ਨੋਟਿਸ ਦਿੱਤੇ ਆ, ਕੀ ਕੀਤਾ ਇਹਨਾਂ ਤੇ, ਇਹਨਾਂ ਤੇ ਐਕਸ਼ਨ ਲੈ ਕੇ ਜੀ ਮੈਨੂੰ ਤੁਸੀਂ ਦੋ ਤਿੰਨ ਦਿਨ ਦੇ ਵਿੱਚ ਦੱਸੋ।
ਠੀਕ ਹੈ ਸਰ। ਠੀਕ ਹੈ ਸਰ, ਹੋ ਜਾਊਗਾ, ਕੋਈ ਗੱਲ ਨਹੀਂ ਸਰ।
ਇਸ ਚੀਜ਼ ਦੀ ਕੋਈ ਕਿਸੇ ਨਾਲ ਲਿਹਾਜ਼ ਨਹੀਂ ਹੋਣੀ ਚਾਹੀਦੀ। ਇੱਥੇ ਇੰਨੇ ਕਿੰਨੇ ਪਿੰਡ ਖੱਜਲ ਹੁੰਦੇ ਆ, ਕਿੰਨਾ ਇਲਾਕਾ ਖੱਜਲ ਹੁੰਦਾ, ਇੱਥੇ ਲੋਕ ਧਰਨੇ ਮਾਰਦੇ ਆ ਤੇ ਤੁਹਾਡਾ ਤਾਂ ਕੋਈ ਅਧਿਕਾਰੀ ਵੀ ਚੰਡੀਗੜ੍ਹੋਂ ਨਹੀਂ ਆਉਂਦਾ ਹੈਗਾ।
ਠੀਕ ਹੈ ਸਰ, ਠੀਕ ਹੈ, ਮੈਂ
ਨਹੀਂ ਨਹੀਂ, ਅਸੀਂ ਇੱਥੇ ਹੁੰਦੇ, ਮੇਰੇ ਕੋਲ ਵੀ ਆ ਜਾਂਦੇ।
ਇਹਦਾ ਅਹ, ਦੋ ਤਿੰਨ ਦਿਨ ਦੇ ਵਿੱਚ ਮੈਨੂੰ ਐਕਸ਼ਨ ਲੈ ਕੇ ਦੱਸੋ ਜੀ ਕੀ ਐਕਸ਼ਨ ਲੈਂਦੇ ਇਹਨਾਂ ਤੇ।
ਠੀਕ ਹੈ ਸਰ, ਠੀਕ ਠੀਕ
ਹਾਂ, ਔਰ ਮੈਨੂੰ ਆ ਸਵੇਰੇ ਮੈਂ ਐਕਸੀਅਨ ਸਾਹਿਬ ਨੂੰ ਕਹਿ ਤਾ ਸਾਰੀ ਡਿਟੇਲ, ਹੁਣ ਤੱਕ ਕਿੰਨੇ ਨੋਟਿਸ ਭੇਜੇ ਆ, ਕਦੋਂ ਕਦੋਂ ਭੇਜੇ ਆ, ਤੇ ਹੁਣ ਉਹਨਾਂ ਨੋਟਿਸਾਂ ਨੂੰ ਦੋ ਤਿੰਨ ਕਨਕਲੂਡ ਕਰਕੇ ਤੇ ਕਾਰਵਾਈ ਕਰੋ।
ਹੂੰ ਹੂੰ ਹੂੰ।
ਹੋ ਜਾਊਗਾ, ਠੀਕ ਹੈ।